ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਬਾਈ ਹੋਣਾਂ ਪਹੁੰਚ ਚੁੱਕੇ ਆ ਜੱਗੇ ਤੇ ਅਰਸ਼ ਹੋਣਾਂ ਕੋਲ ਜੀ। ਪਿੰਡ ਹੈਗਾ ਵਾਂਚੜੀ, ਜ਼ਿਲ੍ਹਾ ਹੈਗਾ ਜੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਮਾੜਾ ਕੈਮਰਾ ਘੁਮਾਓ ਕਰੋ। ਅੱਜ 7-8 ਦੇ ਲਗਭਗ ਨਾਲ ਗਾਵਾਂ ਤੇ ਮੱਝਾਂ ਵੀ, ਤੋਕੜਾਂ ਤੇ ਸੱਜਰਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਜੀ।
ਬੜੀ ਕਿਰਪਾ ਮਾਲਕ ਦੀ ਸੰਦੀਪ
ਕਿਰਪਾ ਹੀ ਚਾਹੀਦੀ ਹੈ।
ਹਾਂਜੀ।
ਹੋਰ ਸਭ ਠੀਕ ਠਾਕ?
ਬੜੀ ਕਿਰਪਾ ਜੀ।
ਵਿਕ ਗਿਆ ਮਾਲ ਫਿਰ ਸਾਰਾ?
ਮਾਲ ਸੰਦੀਪ ਸਾਹਿਬ ਸਾਰਾ ਵਿਕ ਗਿਆ ਸੀ। ਆ ਇੱਕ ਵੀਰ ਨੇ ਖਰਾਬ ਕੀਤਾ ਸੀ, 5000 ਸਾਈ ਆਈ ਹੈ ਪਟਿਆਲੇ ਤੋਂ।
ਹਾਂਜੀ, ਹਾਂਜੀ।
ਤੇ ਉਹਨੇ ਵੀਰ ਨੇ ਖਰਾਬ ਕੀਤਾ, ਬਾਕੀ ਤਕਰੀਬਨ ਸਾਰਾ ਹੀ ਮਾਲ ਹਾਂਜੀ, ਹਾਂਜੀ।
ਸਾਰਾ ਮਾਲ ਵਿਕ ਗਿਆ ਨਾ।
ਮੁੜ ਕੇ ਵੇਖ ਲਾ ਸਾਨੂੰ ਤੇ।
ਸੰਦੀਪ ਸਾਹਿਬ ਵੇਖੋ, ਵਪਾਰੀ ਮੁੱਕਰ ਜੇ ਤੇ ਕੋਈ ਤੁਹਾਨੂੰ ਉਲਾਂਭਾ ਦਿੰਦੇ।
ਹਾਂ, ਹਾਂ।
ਅਸੀਂ ਵੀ ਤੈਨੂੰ ਉਲਾਂਭਾ ਦੇਣਾ, ਤੇਰੇ ਘਰ ਬੰਨ੍ਹ ਕੇ ਆਉਣੀ ਹੁਣ।
ਮੈਂ ਛੱਡਿਓ ਕੋਈ ਨਹੀਂ ਫਿਰ।
ਤੁਹਾਡੇ ਘਰ ਹੀ ਛੱਡ ਕੇ ਆਉਣੀ ਭਰਾਵਾ।
ਛੱਡਿਓ ਉਹਨੇ ਦੀ।
ਇਹ ਗੱਲ ਕੀ, ਵੀਰ ਨੇ ਬੜਾ ਫੋਨ
ਫੋਨ ਕਰਦਾ ਕੋਈ ਨੀ, ਮੈਂ ਤੁਹਾਨੂੰ ਨਹੀਂ ਘਾਟਾ ਪੈਣ ਦੇਣਾ।
ਸਾਨੂੰ ਘਾਟਾ ਨਾ ਪੈਣ ਦੇ, ਜਿੰਨੇ ਦੇ
ਮੈਂ ਕਿਹਾ ਕੋਈ ਛੱਡਿਆ ਵਾ ਕੋਈ ਨਹੀਂ, ਮੈਂ
ਬੜਾ ਫੋਨ ਆਇਆ ਸੰਦੀਪ ਨੇ, ਮੈਂ ਤਾਂ
ਬੰਦਾ ਵੀ ਆਪਣਾ ਨਾਲ ਹੀ ਭੇਜ ਦੇਣਾ ਪੱਠੇ
ਹਾਂ, ਉਹ ਵੀ ਚੱਲ ਕੋਈ ਨਹੀਂ।
ਹਾਂ, ਹਾਂ।
ਤੇ ਚਲੋ।
ਕਰੀਏ ਸ਼ੁਰੂ? ਆ ਜਾਓ ਫਿਰ।
ਨਾ ਕੋਈ ਬੱਚੇ ਵਾਲੀ ਆ, ਕੋਈ ਤੋਕੜ।
ਹਾਂ, ਸਾਹੀਵਾਲ ਲਿਆ ਨਹੀਂ ਫਿਰ।
ਸਵੇਰੇ
ਸਵੇਰੇ ਤੜਕੇ 6 ਵਜੇ ਪੈ ਜਾਣੀ ਆ।
ਤੜਕੇ 6 ਵਜੇ ਪੈਣੀ ਸਵੇਰੇ, ਸਵੇਰੇ ਤੜਕੇ।
ਐਤਵਾਰ ਨੂੰ, 25 ਤਰੀਕ ਨੂੰ।
ਹੈਂ?
25 ਤਰੀਕ ਨੂੰ।
25 ਨੂੰ ਪੈ ਜਾਣੀ ਆ।
ਹਾਂ, 25 ਸਵੇਰੇ ਐਤਵਾਰ।
25 ਆ।
ਤੇ ਗਾਂ ਵੀ ਸਵੇਰੇ ਤੜਕੇ ਹੀ ਸੂਈ ਆ। ਵੱਛੀ ਵੇਖ ਲੈ ਮਗਰ ਪਹਿਲਾਂ।
ਵੱਛੀ ਸਾਹੀਵਾਲ ਆ ਗਈ ਨਾ।
ਵੱਛੀ ਵੀ ਸਾਹੀਵਾਲ ਤੇ ਗਾਂ ਵੀ ਸਾਹੀਵਾਲ। ਨਹੀਂ, ਉਹ ਵਿਖਾ ਦਈਏ ਵੀਰ ਨੂੰ ਕਿ ਠੰਡੀ ਧੀਰੀ ਬਹੁਤ ਜ਼ਿਆਦੀ ਆ।
ਦੂਜਾ ਸੂਆ?
ਸੰਦੀਪ ਸਾਹਿਬ, ਦੂਜਾ ਸੂਆ, ਪਹਿਲੇ ਸੂਏ ਬੰਦੇ ਰਾਜਸਥਾਨੋਂ ਲਿਆਏ ਆ।
ਅੱਛਾ।
15-16 ਕਿਲੋ ਪਹਿਲਾਂ ਨੇ ਦੁੱਧ ਦਿੱਤਾ। ਆਹ ਹੁਣੇ ਤੁਹਾਨੂੰ।
ਠੀਕ ਆ।
ਵੇ।
ਅੱਛਾ।
ਵੇ ਜਵਾਕਾਂ ਨੂੰ ਚੁੱਕੀ ਕਿਹੜਾ ਅਗਲੇ ਨੇ।
ਹਾਂ, ਹਾਂ। ਆ ਕਰੋ ਚੈੱਕ, ਵੇਖ। ਆ ਚੀਜ਼ਾਂ ਸਾਹੀਵਾਲ ਦੀਆਂ।
ਐਵੇਂ ਕੋਈ ਮੰਗੇ ਮੁੰਗੇ ਥੋੜਾ ਲਾਉਣੇ ਵੱਛੀ ਨੂੰ।
ਠੰਡੀ।
ਵੇ, ਨਹੀਂ ਤੇ ਆਮ ਸਾਹੀਵਾਲ
ਸੀਲ ਠੰਡੀ। ਨਾ, ਨਾ। ਸੀਲ ਠੰਡੀ ਪਿਓਰ ਹੀ।
ਥੋੜਾ ਜਿਹਾ ਕੈਮਰੇ ਤੇ ਰੱਖੀਂ।
ਹਾਂ, ਸੀਲ ਠੰਡੀ ਬਿਲਕੁਲ। ਨਹੀਂ, ਸਹੀ ਹੈ ਬਈ। ਠੀਕ ਆ।
ਇੱਧਰ ਆ। ਚੋਣ ਕਾਤੋਂ ਗਲਾ ਲੱਗੀ ਵੇ।
ਓਹੋ।
ਸੰਦੀਪ ਸਿੰਘ, ਇੱਕ ਨੰਬਰ ਚਵਾਈ।
ਐਂਡ, ਐਂਡ।
ਸਵੇਰੇ ਸਵੇਰੇ ਜੇਰ ਜੂਰ ਦੀ ਵਧੀਆ ਪੂਰੀ।
ਕੋਈ ਗੱਲਬਾਤ ਨਹੀਂ ਆ।
ਕੋਈ ਠੀਕ ਆ।
ਪਹਿਲਾਂ ਇਦਾਂ ਖਲੋਣਾ ਕਰਮਾਂ ਵਾਲੀ ਨੇ। ਨਹੀਂ ਤੇ ਸਾਹੀਵਾਲ ਲੱਭਦੇ ਨਹੀਂ। ਐਤਕੀਂ 20 ਕਿਲੋ ਦੁੱਧ ਦੇ ਜੂ।
ਤੇ ਜੇਰ ਜੂਰ ਦੀ ਸੰਦੀਪ ਪ੍ਰੋਪਰ ਵੀਡੀਓ ਬਣੀ ਆਪਣੇ। ਜੇਰ ਵੀ ਆਹ ਪਈ ਜੇ।
ਤੋਰੋ ਫਿਰ, ਤੋਰੋ। ਲਓ ਜੀ।
ਬੜੀ ਚੰਗੀ ਵੱਛੀ ਸੰਦੀਪ ਸਿੰਘ।
ਪਿਓਰ ਸਾਹੀਵਾਲ, ਲਾਲ ਰੰਗ ਦੀ। ਹਾਂ, ਵੱਡੀ, ਪੂਰੀ ਵੱਡੀ ਵਹਿੜ।
ਫੁੱਲ ਵੱਡੀ ਆ। ਕੋਈ ਐ ਗਰਮ ਗਰਮ ਨਹੀਂ ਆ, ਲੈ ਜਿੱਦਾਂ ਮਰਜ਼ੀ ਆ ਲੈ। ਇਹਨੂੰ ਪਰਵਾਹ ਹੀ ਕਿਸੇ ਗੱਲ ਦੀ ਨਹੀਂ ਕਰਮਾਂ ਵਾਲੀ ਨੂੰ।
ਭਾਅ ਛੋਟੇ ਜਿਹੇ ਕਰਨੇ।
ਭਾਅ ਛੋਟੇ ਕਰ ਦੇਣੇ ਸੰਦੀਪ ਸਾਹਿਬ, ਪਰ ਵੱਛੀ ਠੰਡੀ ਧੀਰੀ, ਸਾਰਾ ਸਿਆਲ ਚੋਲੇ ਹੋਣ ਦੀ ਸੂਈ ਵੇਖੋ, ਇਹਨੇ ਗਰਮੀਆਂ ਵੀ ਦੁੱਧ ਦੇਈ ਜਾਣਾ।
ਸਾਰੀਆਂ ਦੁੱਧ ਦੇਣਾ।
ਹਾਂ।
ਕੀ ਗੱਲ ਏ, ਮੈਂ ਵਾਂ ਥਣ ਚੱਡਾ ਵੇਖ ਗਾਂ ਨੂੰ ਕਿੱਡਾ ਯਾਰ।
ਆ ਜੇਰ ਵੀ ਵਿਖਾ ਦਿਓ।
ਦਿਨ ਦੁਨ ਲੱਗ ਜਾਣੇ ਪੂਰੇ ਹੁਣ।
ਹਾਂ।
ਚਲੋ ਬਸ ਬੋਲੋ ਫਿਰ।
ਮੈਂ ਨਾ ਸੰਦੀਪ ਸਿੰਘ ਦਾ ਉੱਡਦੀਆਂ ਦਾ ਮੁੱਲ 55,000 ਦੀ ਦੇ ਦਈਏ।
55 ਦੀ।
ਮੈਂ ਤੇ ਬਰੋਬਰ ਮੁੱਲ ਕਰਨ, ਮੈਂ ਤੇ ਮੁਕਾਬਲਾ ਕਰਨਾ ਲੱਖ
ਹੋਰ ਕਰ ਦੇ ਛੋਟ ਮਾੜੀ ਮੋਟੀ। ਨਹੀਂ, ਹੈ ਜਾਇਜ਼ ਹੀ ਆ, ਪਰ 1000 ਛੱਡ ਦੇ ਯਾਰ।
ਨੋਬੀ ਅਕਰਾ ਵਿਖਾ ਕਿਧਰ ਕਿਧਰ।
ਹਜ਼ਾਰ ਨਹੀਂ ਸੰਦੀਪ ਸਿੰਘ, ਅੱਛਾ।
5000 ਯਾਰ।
50,000 ਦੀ।
50,000 ਦੀ ਵੱਛੀ ਦੇਣੀ ਆ।
ਨਹੀਂ, ਠੀਕ ਹੈ, ਜਾਇਜ਼।
ਵੱਛੀ ਤੇ ਵੱਛੀ।
ਖੁੱਲ੍ਹਾ ਮਾਣ ਤਾਣ।
ਵੱਛੀਆਂ ਵੱਛੀਆਂ।
ਨਹੀਂ, ਠੀਕ ਹੈ ਫਿਰ, ਠੀਕ ਹੈ ਫਿਰ ਬਈ।
ਜਰਸੀ ਵੱਛੀ ਮਗਰ ਹੀ ਵੇਖ ਲਾ।
ਜੇਰ ਜੂਰ ਪ੍ਰੋਪਰ ਪੈ ਗਈ ਆ, ਸਾਰਾ ਸੂਆ ਚੋ। ਚਲੋ। ਨਜ਼ਾਰੇ ਲਓ।
ਛੱਟੇ ਦੀ, ਨਾੜ ਗਿਲਟੀ ਦੀ, ਜਾਵੇ ਵੱਛੀ ਵੰਗਾ ਵੀ ਲੈ ਜੇ ਤਾਂ ਵੀ ਫ੍ਰੀ ਦੇ ਦਾਂਗੇ।
ਚਲੋ।
ਜੇ ਵੰਗਾ ਵੀ ਲੈਂਦੀ ਹੋਵੇ ਤੇ ਮੁਫਤ ਦਵਾਂਗੇ ਯਾਰ।
ਠੰਡੀ ਧੀਰੀ ਏ, ਸਿਰਫ ਧਾਰਾਂ ਮਾਰਨ ਦਾ ਇਹੋ ਮਕਸਦ ਹੈ ਵੀ ਸਾਹੀਵਾਲ ਗਰਮ ਹੁੰਦੀਆਂ।
ਹਾਂ, ਹਾਂ।
ਆ ਵੱਛੀ ਨੂੰ ਲੇਵਾ ਲੂਆ ਕਿੱਡਾ ਲਿਬਾਸ ਆ।
50 ਜੋ ਮਾਣ ਤਾਣ ਹੋ ਜੂ ਖੁੱਲਾ ਡੁੱਲਾ।
ਚਲੋ, ਕਰ ਦੇ।
ਖੁੱਲਾ ਡੁੱਲਾ ਮਾਣ ਤਾਣ ਹੋ 50 ਚ।
ਕਰ ਦਾਂਗੇ ਜਿੰਨੇ ਜੋਗੇ।
ਨੀਲੀ ਫਿਰ।
ਨੀਲੀ ਸੰਦੀਪ ਸਿੰਘ, ਇਹ ਆ 4.5 ਮਹੀਨੇ ਗੱਭਣ, ਦੁੱਧ ਮੈਂ ਕੋ 10 ਕਿਲੋ।
ਹਾਂਜੀ,
4.5 ਮਹੀਨੇ ਗੱਭਣ, ਦੁੱਧ ਮੈਂ ਕੋ 10 ਕਿਲੋ ਤੇ ਪੂਰੀ ਵੱਡੀ ਮੈਂਹ ਮੰਨ ਕੇ ਆਵੇ ਕੋਈ।
10 ਕਿਲੋ ਦੁੱਧ ਆ ਤੇ ਵੱਡੀ ਪੂਰੀ ਮੈਂਹ। ਚੱਲ।
ਕੋਈ ਨਿੱਕੀ ਜੀ ਨਾ ਮੰਨ ਕੇ ਸੰਦੀਪ ਸਿੰਘ।
ਨਹੀਂ, ਪੂਰੀ ਵੱਡੀ ਨੀਲੀ ਕਰੋ ਚੈੱਕ।
ਸਿੰਗ ਵੀ ਦੋਵੇਂ ਚਿੱਟੇ, ਨਿਸ਼ਾਨੀ ਤੇ
ਹਾਂ,
ਵੇ ਵੇ
ਕੋਈ ਰਹੀ ਨਹੀਂ ਆ।
ਅੱਖਾਂ ਐ ਪੂਰੀਆਂ ਚਿੱਟੀਆਂ।
ਵੈ ਮੂੰਹ ਦੀ ਬਾਲੀ ਮਿੱਠੀ ਸੰਦੀਪ
ਕੱਦ ਕੁੱਦ ਵੇਖ ਕਿੱਡਾ ਜ਼ਿਆਦਾ,
ਹਾਂ, ਨਹੀਂ ਠੀਕ ਆ।
ਸਿੰਘ ਆਵੇ
ਹਾਂ ਹਾਂ,
ਗੁਲਾਬੀ ਜ਼ਬਾਨ ਆ ਕਰਮ ਵਾਲੀ ਦੀ, ਫੁੱਲ
ਤੋਰੋ,
ਜਾਨ ਦੋ ਜੀ,
ਵੱਡੀ ਬੁੱਢੀ ਆ।
ਪੂਰੀ ਵੱਡੀ।
ਦੂਜਾ
ਚਲੋ
ਪੂਰੀ ਵੱਡੀ।
ਸੂਆ ਕੀ ਮੈਂ ਸੂ ਸੰਦੀਪ ਸਿੰਘ 16 17 ਕਿਲੋ, 17 ਕਿਲੋ ਵਧੀਆ ਮੈਂਹ ਦੁੱਧ ਦਿੰਦੀ ਆ।
ਬਸ ਠੀਕ ਆ ਫਿਰ। ਹੂੰ ਹੂੰ
ਵੀ 9 ਕਿਲੋ ਦੁੱਧ
ਬਾਕੀ ਚੈੱਕ ਪਾਸ ਸੰਦੀਪ ਸਿੰਘ, ਕੋਈ ਸਾਡੇ ਘਰੋਂ ਚੈੱਕ ਕਰਾ ਕੇ ਲੈ ਜੇ ਜਾਂ ਗੱਡੀ 'ਚ ਬਾਹਰ ਚਲਾਵੇ, ਪਹਿਲਾਂ ਚੈੱਕ ਕਰਾਵੇ।
ਹਾਂਜੀ,
ਗੱਡੀ ਨੂੰ ਕਿਰਾਇਆ ਫੇਰ ਦਿਓ, ਪਹਿਲਾਂ ਮੈਂ ਚੈੱਕ
ਚਲੋ
ਇਹ 5 ਮਹੀਨੇ ਦੀ ਚੈੱਕ ਪਾਸ ਹੋਊ,
ਕਰਾਓ।
ਠੀਕ ਆ।
4.5 ਤੋਂ 5 ਮਹੀਨਿਆਂ ਦੀ।
ਆ ਜਾਓ ਆ ਜਾਓ।
ਪੂਰੀ ਵੱਡੀ ਆ ਮੈਂਹ ਸੰਦੀਪ ਸਿੰਘ।
ਮੁੱਲ ਫਿਰ
ਮੁੱਲ ਸੰਦੀਪ ਸਿੰਘ, ਪਿਛਲੀ ਵੀਡੀਓ 'ਚ ਆਪਾਂ ਤੇਰੇ ਸਾਹਮਣੇ ਆਪਾਂ ਵੇਚੀ ਇੱਕ 5 ਦੀ, 5 ਉਹਨਾਂ ਦੀ ਸਾਈ ਵੱਜ ਗਈ, ਲੱਖ ਦੀ ਅੱਜ ਦੇ ਦਾਂਗੇ।
ਹਾਂ ਲੱਖ ਹੀ ਦੇ ਦੇਣੀ ਹੈ।
ਹਾਂਜੀ
ਚਲੋ ਹਾਂ ਹਾਂ
5 ਮਹੀਨਿਆਂ ਦੀ ਗੱਭਣ ਹੋਊਗੀ, 9-10 ਕਿਲੋ ਮੈਂਹ ਕੋ ਦੁੱਧ, ਦੋ ਡੰਗ ਚੋ ਲੇ ਕੋਈ, ਤਿੰਨ ਡੰਗ ਚੋ ਲੇ ਸੰਦੀਪ ਸਿੰਘ।
ਠੀਕ ਆ।
2000 ਛੋਟੀ, 98,000 ਦੀ ਮੈਂਹ ਦਵਾਂਗੇ।
ਬਸ 98। ਚਲੋ
ਖੁੱਲੇ ਹੀ ਮਾਂ ਤੈਨੂੰ ਫੋਨ ਲਾਵੇ ਕੋਈ, ਮੋੜ ਦੇਣੀ ਆ।
ਬਸ ਦੇ ਦਾਂ।
ਬਸ ਚੱਲਣ,
ਬਾਕੀ ਕਿਸੇ ਨੇ ਕੀਤਾ ਖਰਾਬ ਆ ਪਿਛਲੇ ਵਾਰ, ਮੈਂ ਤਾਂ ਇੱਕ 10,000 ਵੀ ਲੱਗਦਾ, ਜਿਹੜੀ ਗੱਲ ਆ।
ਚਲੋ ਚਲੋ ਠੀਕ ਆ। ਤੇ ਆਹ ਫਿਰ
ਇਹ ਸੰਦੀਪ ਸਿੰਘ ਬੱਚੇ ਵਾਲੀ ਮੈਂਹ, ਇਹਦੇ ਮਗਰ ਕੱਟੀ, ਮੈਂ ਕੋ ਦੁੱਧ 10 ਕਿਲੋ ਹੋਊਗਾ।
ਥਾਣ ਇਹ ਕਿੱਥੇ ਕਿੱਥੇ ਲੱਗਾ ਕਰਾਂ ਮੈਂ ਹੈਗੇ ਵੰਡਾ।
10 11 ਕਿਲੋ ਮੈਂ ਕੋ ਦੁੱਧ।
ਕੱਟੀ ਕਿਹੜੀ ਆ?
ਕੱਟੀ ਆ ਵਾ ਜੀ, ਪਰਲੀ ਕੱਟੀ ਆ, ਦੋਵੇਂ ਕੱਟੀਆਂ ਵੈਸੇ
ਕੱਟੀ ਆ ਪਰਲੀ,
ਤਾਜੀ ਤਾਜੀ।
ਕੱਟੀਆਂ ਦੋਵੇਂ ਤਾਜੀ ਲਾ ਲੇ ਕੋਈ, 20 ਦੀ ਲਾ ਲੇ ਭਰਾਵਾ
ਤਾਜੀ ਆਇਆ
ਹਾਂ ਆ ਆ ਵੇਖ ਲਓ।
ਕੋਈ, ਉਹ ਆਪਣੀ ਸਮਝ ਲਾ ਲੇ ਹਨਾ ਜੀ।
ਯਾਰ। ਇਹ ਕਰੇ
ਬੱਚਾ ਤੁਹਾਡੇ ਸਾਹਮਣੇ ਜੇ ਪਾ, ਜਿੰਨੇ ਚਿਰ ਮਰਜ਼ੀ ਲਾ ਲਓ।
ਹਾਂ
ਪਰਲਾ ਜੇ
ਓ ਯਾਰ,
ਬਸ ਬਸ ਬਸ।
ਕਾਲਾ ਬੱਚਾ
ਸਾਡੇ ਦੇ ਭਾਅ ਵੀ ਮੁਫਤ ਵਾਲਾ ਹੀ ਆ। ਮੈਂ ਤਾਂ ਥਾਣ ਵੇਖ ਕਿੱਥੇ ਕਿਤੇ ਕਿਹੜਾ ਥਾਣ
ਹਾਂ, ਤੇ ਥਣ ਕਿੰਨਾ ਜ਼ਬਰਦਸਤ ਆ।
ਥਾਣ ਵੇਖ ਆ ਪਹਿਲਾਂ,
ਜ਼ਬਰਦਸਤ ਆ। ਤੇ ਕਿਹੜੀ ਆ ਝੋਟੀ, ਦੂਜੇ ਨੂੰ ਝੋਟੀ ਆ, ਕਾਤੋਂ ਗੱਲਾਂ ਫੁੱਲ ਰਾਜੀ।
ਨਹੀਂ ਠੀਕ ਹੈ ਬਈ। ਨਹੀਂ ਨਹੀਂ, ਬਹੁਤ ਚੰਗੀ, ਬਹੁਤ ਚੰਗੀ।
ਥਾਣ ਬਾਲਾ ਜ਼ਿਆਦਾ ਚੰਗਾ ਲੱਗਾ ਗੁਰੂਆ।
ਥਾਣ ਵੇ, ਨੋਕ ਵਾਲਾ ਥਣ ਆ।
ਵਾਹ ਜੀ ਵਾਹ, ਠੀਕ ਆ ਫਿਰ।
11 12 ਕਿਲੋ, 11 12 ਕਿਲੋ ਹੱਸ ਕੇ।
ਹਾਂ, ਇਹਨਾਂ ਦਈ ਜਾਣਾ ਕਿ ਨਹੀਂ?
ਹਾਂ, ਹੁਣ ਵੀ 10 ਤੋਂ ਬਾਹਰ ਹੁਣ ਵੀ ਆ, 10 10.5 11 ਕਿਲੋ ਹੁਣ ਵੀ ਆ ਮੈਂ ਕੋ ਦੁੱਧ।
ਠੀਕ ਹੈ ਫਿਰ। ਇਹਦਾ ਮੁੱਲ ਇਹਦਾ ਕਿੰਨਾ?
ਮੈਂ ਨਾ ਸੰਦੀਪ ਮੁਫਤ ਵਾਲੇ ਭਾਅ 85,000 ਦੀ ਦੇ ਦਈਏ,
85 ਦੇ ਦੇ।
ਚਲੋ 80 ਦੀ
ਪੰਜ ਹੀ ਛੋਟ 80,000,
ਚਲੋ ਕਿਧਰ
ਚੱਲਣ ਦੋ।
80,000 ਦੀ,
80,000 ਦੀ।
80,000 ਦੀ ਵੀ ਦੋ ਛੋੜ ਆ।
ਉਹ 78 ਲੈ ਵੇਖ ਲਓ ਹੁਣ ਰੇਟ ਵੇਖੋ ਬਾਈਆਂ ਨੇ।
78,000 ਦੀ।
ਮੈਂ ਕਿੱਡਾ ਜਿੱਡਾ ਕਿੱਡਾ ਜ਼ਿਆਦਾ
ਹਾਂ ਆ
ਸੰਦੀਪ
ਚੰਗਾ ਹੋਇਆ,
ਨਹੀਂ
ਸਿੰਘ ਵੇਲਾ ਸਾਰੇ ਚੈਨਲ ਫੋਲ ਲਈ
ਕਿੱਥੇ ਕਿੱਥੇ ਥਣ ਲੱਗਾ ਵੇ।
ਨਹੀਂ ਨਹੀਂ, ਠੀਕ ਹੈ ਫਿਰ।
ਇਹ 78 ਦੀਆਂ ਛਾਵਾਂ ਨਹੀਂ ਲੱਭਣੀਆਂ,
ਨਹੀਂ ਨਹੀਂ ਲੱਭਣੇ ਬਾਈ, ਨਹੀਂ ਲੱਭਣੇ, ਇੱਥੋਂ ਹੀ ਮਿਲਣੇ ਇਹਨਾਂ ਕੋਲੇ,
ਇੱਥੇ ਮਿਲਣੀਆਂ ਵਾ।
ਵੰਚੜੀ ਵੇਲਾ।
ਇਹਨਾਂ ਕੋਲੇ ਮਿਲਣੇ ਵਾ।
ਪਰ ਇਹ ਤੋਕੜ ਗੱਭਣ ਦਾ ਟ੍ਰੈਂਡ ਜ਼ਿਆਦਾ ਵੇਲਾ,
ਮੈਂ ਇਧਰ
ਤੇ
ਤੋਕੜ
ਪਾ ਇਹ ਕੱਟੀ
ਹਾਂ,
ਗੱਭਣ ਦਾ ਲੱਖ,
ਵੇ, ਕਿੱਥੇ ਕਿੱਥੇ ਥਾਣਿਆ ਵੇ
ਇਹਦਾ ਮੈਂ ਕਿਉਂ ਲੈਣ ਨਹੀਂ ਦਿੰਦੇ ਤੋਕੜ ਕੇ।
ਹੈ।
ਤੋਕੜ ਗੱਭਣ ਦਾ ਮੁੱਲ ਲੱਖ ਤੇ ਸੱਜਰ ਦਾ 78
70,000 ਦੇ ਦੂੰ ਚੀਜ਼ਾਂ ਹੋਣੀਆਂ,
ਅੱਛਾ
ਬਸ।
70,000 ਦੀ ਮੁਫਤ ਵਾਲਾ ਪਾ।
ਚਲੋ ਮੁਫਤ ਵਾਲਾ। ਤੇ ਆਹ
ਇਹਦੇ ਮਗਰ ਵੀ ਕੱਟੀ ਸੰਦੀਪ ਸਿੰਘ ਆੜੀ, ਇਹ ਕੋਈ ਮਹੀਨੇ ਲਾ ਲੇ, ਡੇਢ ਦੀ ਲਾ ਲੇ,
ਉਹ ਕੱਟੀ।
ਲੈ ਮੈਂ
ਦੁੱਧ ਮੈਂ ਕੋ 10 ਕਿਲੋ 9 ਕੋਈ ਕਰਕੇ ਦਾਂਗੇ। ਕੱਟੀ ਮਗਰ ਇਹਦੇ ਮਹੀਨੇ ਡੇਢ ਮਹੀਨੇ ਦੀ ਲਾ ਲੇ, ਭਾਵੇਂ ਦੋ ਦੀ ਲਾ ਲੇ, ਉਹ ਆਪਣੀ ਕੋਈ ਸਮਝ ਕਰ ਲੇ।
ਚਲ ਠੀਕ ਆ, ਆਹ ਕਰੋ ਚੈੱਕ, ਦਿਖਾਓ।
ਦੁੱਧ ਆਪਾਂ 10 ਕਿਲੋ ਚਵਾ ਦਾਂਗੇ ਆਪਣੇ ਘਰੋਂ, ਜੇ ਕੋਈ ਉਤਨਾ ਖੜੂਗਾ ਤਾਂ 9 9 ਤੇ ਭੇਜ ਦਾਂਗੇ।
ਠੀਕ ਆ। ਲਓ ਜੀ, ਇਹ ਵੀ ਦਿਖਾਓ ਕਰਾਂ ਨਹੀਂ।
ਇਹ ਵੰਚੜੀ ਮਿਲਣੀਆਂ ਅੰਮ੍ਰਿਤਸਰ ਵੇ ਭਾ,
ਹਾਂ ਹਾਂ, ਬਸ ਬਸ ਬਸ।
ਮਿੱਠੇ ਹੀ ਸੰਦੀਪ।
ਇਹ 70 ਮੰਦਰ ਦੇ ਭਾ ਵਾ।
ਹੈ
ਹੈ ਨਹੀਂ ਤੇਰੀ ਹੈ ਨਿਕਲੀ 70 ਮੰਦਰ ਦੇ ਭਾ ਵਾ।
ਹਾਂ, ਅੱਛਾ, ਕਮਾਲ ਹੀ ਹੋ ਗਈ ਯਾਰ।
ਹੋਰ ਹੈ।
ਕਮਾਲ ਹੀ ਹੋ ਗਈ।
ਭਾਅ ਕਰਾਂਗੇ ਮੁਫਤ ਵਾਲੇ।
ਮੁਫਤ ਵਾਲੇ।
ਸੱਜਾ ਮੰਨ ਕੇ ਚੱਲ ਜਿਹਨੇ ਤੋਕੜ ਮੈਂ ਲੈਣੀ ਹੈ ਨਾ,
ਠੀਕ ਆ। ਕਿੰਨਾ ਮੁੱਲ ਬਾਈ?
ਹੈ 70 ਦੀ
ਮੁੱਲ
70 ਦੀ ਦੋ ਹੀ ਛੋਟ
ਸਾਰੀ 70
68000 ਦੀ।
68000 ਦੀ।
ਵਾਹ, ਨਹੀਂ ਠੀਕ ਹੈ, ਸਿਰਫ ਹੀ।
ਵੇਲਾ 68000 ਦੀ ਬਾਹਰੋਂ ਨਹੀਂ ਆਉਣੀ।
ਨਹੀਂ ਦੇਣੀ ਕਹਿੰਦੇ ਸੰਦੀਪ ਸਿੰਘ।
ਦੁੱਧ ਮੈਂ 10 ਕਿਲੋ ਸਿੰਘ ਸਾਰਾ
ਵੇਖ ਮੈਂ ਵੀ ਚੱਡਾ ਚੁੱਡਾ ਕਿੰਨਾ ਜ਼ਿਆਦਾ ਵੇ
ਹਾਂ ਹਾਂ,
ਇਹਨੇ ਗਰਮੀਆਂ ਵੀ ਕਢਾ ਦੇਣੀਆਂ ਸੀ ਅਗਲੇ
ਵੇ
ਨਹੀਂ ਠੀਕ ਹੈ, ਵਾਕਈ ਗੱਲ ਸਹੀ,
ਦੀਆਂ।
ਹੈ ਗੱਲਬਾਤ।
ਹਾਂ।
ਜਿਹਨੇ ਚਾਹ ਚਿੱਟੀ ਕਰਨੀ ਇਹਨਾਂ ਦੀਆਂ ਗਰਮੀਆਂ ਵੀ
68,000 ਦੀ ਸਾਰੀ
ਨਜ਼ਾਰਾ ਨਹੀਂ
ਕਢਾਈ ਜਾਊ।
ਮਗਰ ਕੱਟੀ ਕਾਤੋਂ ਗੱਲਾਂ ਮੁਫਤ ਵਾਲੇ ਭਾਅ ਭਰੇ ਥਣ ਨਹੀਂ ਲੱਭਣੇ ਲੱਖ ਲੱਖ ਦੀ ਮੈਂ ਆਹ ਲੱਖ ਦੀ ਆ ਪੂਰੇ ਝੋਟੀ।
ਨਹੀਂ ਮੁਫਤ। ਹਾਂ, ਲੱਖ ਦੀ, ਲੱਖ ਦੀ, ਬਿਲਕੁਲ ਬਿਲਕੁਲ।
ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ 22,000 ਦੀ ਸੋਲਦੀ ਕਰਦੀ। ਹੁਣ ਬਾਜ਼ਾਰ ਤੇਜ਼ ਉਹਨਾਂ ਹੀ ਮੰਦਾ ਕਰ ਦੇਣਾ।
ਹਾਂ
ਤੇ ਆਹ ਸੰਦੀਪ ਸਿੰਘ ਗਾੜੀ ਆ 6 ਮਹੀਨੇ ਦੀ ਗੱਭਣ, ਦੁੱਧ
ਥੋੜੀ ਬਹੁਤੀ ਘੱਟ ਅੱਗੇ ਬਾਜ਼ਾਰ ਤੇਜ਼ ਹੁੰਦਾ।
ਹਾਂ,
8 ਕਿਲੋ ਦੁੱਧ ਮੈਂ ਕਹੂਗਾ
8 ਕਿਲੋ ਮੈਂ ਕਹਿੰਦਾ 6 ਮਹੀਨੇ ਦੀ ਗੱਭਣ।
6 ਮਹੀਨੇ ਗੱਭਣ, 8 ਕਿਲੋ ਦੁੱਧ ਇਹ ਵੀ।
ਤੇ ਪਹਿਲਾਂ ਥਣ ਥੁਣੋਂ ਖਾਇਆ ਕਰ, ਮਿਲਕ ਵੇਨਾ ਖਾ।
ਦੋ ਡੰਗ ਚਵਾ ਕੇ ਦਵਾਂਗੇ, ਐ ਚਵਾਈ ਪੋਲੀ ਹੋਊ ਮੈਂ ਦੀ ਯਾਤ ਵਾਲੀ ਮੈਂ ਸੰਦੀਪ ਵੀਰ।
ਹਾਂ ਹਾਂ, ਮਿਲੇ ਮੇਲੇ ਜਾ ਕੇ ਹੀ ਲੱਗਦਾ ਹਨਾ, ਕਟਿੰਗ ਕੁਟਿੰਗ ਜੀ ਕੀਤੀ ਹੁੰਦੀ
ਮੇਲੇ ਜਾ ਕੇ ਆਈ ਆ, ਕਟਿੰਗ ਕਰਨੀ ਪੈਣੀ ਤੇ
ਹੋਰ
ਆਵੇ, ਸ਼ੋ ਕੁਆਲਿਟੀ ਵਾਲੀ ਹੈ ਨਾ।
ਇਹ ਸ਼ੋਅ ਕੁਆਲਿਟੀ ਵਾਲੀਆਂ।
8 ਕਿਲੋ ਖੁੱਲਾ ਡੁੱਲਾ ਦੁੱਧ ਹੋਊ ਸੰਦੀਪ ਵੀਰ ਇਹਦੇ ਕੋਲ ਵੀ।
ਹਾਂ, ਮੁੱਲ
ਮੁੱਲ
ਮੁੱਲ ਇਹ ਵੀ 70,000 ਦੀ ਅੱਜ ਦੇ ਦੇਣੀ ਆ।
ਇਹ ਵੀ 68 ਦੀ ਯਾਰ, ਚੱਲਣ ਦੋ
68,000 ਦੀ ਇਹ ਵੀ ਦੇ ਦਾਂਗੇ, ਕੋਈ ਬੱਚੇ ਵਾਲੀ ਲੈ ਜੇ ਭਾਵੇਂ ਕੋਈ ਤੋਕੜ ਗੱਭਣ ਲੈ ਜੇ 68,000
ਹਜ਼ਾਰ ਇੱਕ ਹੋਰ ਵੀ ਛੋੜ 67,000 ਦੀ ਮੈਂ ਦਵਾਂਗੇ।
67000 ਦੀ, ਚੱਲ
8 ਕਿਲੋ ਦੁੱਧ ਹੋਊ ਮੈਂ ਕੋ ਸੰਦੀਪ ਵੀਰ,
ਤੇ 6 ਮਹੀਨੇ ਗੱਭਣ ਹੋਊ।
ਚਲੋ ਚੱਲਣ ਦੋ। ਆਹਾ
9 ਕਿਲੋ ਥੱਲੇ।
ਇਹ 9 ਕਿਲੋ ਦੁੱਧ ਤੇ ਬੱਚਾ ਹੈ ਨਹੀਂ ਇਹਦਾ, ਬੱਚਾ ਗਿਆ ਮਰ ਕੋ ਮਹੀਨੇ ਦੀ ਲਾ ਲੇ ਸੂਈ, ਕੋ ਡੇਢ ਦੀ ਲਾ ਲੇ, ਇਹ ਆਪਣੀ ਕੋਈ ਸਮਝ ਲਾ ਲੇ।
ਹਾਂ
ਵਾਹ ਜੀ,
ਚਲਾ
ਆਪਾਂ ਸਿਰਫ ਦੁੱਧ ਦੇਣਾ ਜਿਹੜਾ 8 ਕਿਲੋ ਆਪਣੇ ਘਰੋਂ ਚਵਾ ਦੇਣਾ।
8 ਕਿਲੋ ਦੁੱਧ ਹੀ ਆ ਬਸ।
8-9 ਕਿਲੋ ਚਵਾ ਕੇ ਦਵਾਂਗੇ।
ਤੇ ਸਿੰਗ ਸੁੰਗ ਖਾ ਇੱਕ ਨਾ
ਲੈ ਠੀਕ ਹੈ, ਸਿੰਘ ਸੁੰਗ ਵਿਖਾਓ ਕਰਾਂ ਨਹੀਂ, ਇਹ ਜਾਊ ਐਰੀ ਮੈਨੂੰ ਦੂਰ ਹੀ ਹਨਾ,
ਬਾਹਲੀ ਦੂਰ ਜਾਣੀ ਹੈ, ਰਸਤਾ ਜਾਣੀ ਯਾਰ ਕੀ।
ਜਾਊਗੀ ਯਾਰ।
ਰਾਸਤਾ ਨਹੀਂ ਜਾਣੀ ਇਹ
ਉਹਨੇ ਭਾਈ ਮੁਫਤ ਵਾਲੇ ਆ ਕੇ ਵੀ 270 ਰੁਪਏ ਹੋ ਗਿਆ ਜੀ
ਮੈਂ ਨਾ ਵੇਖ ਥਣ ਥੁਣ ਖਾ ਕਿਹੜਾ ਲੱਗਾ।
ਹੈ।
ਉਧਰ ਦਾ ਬਾਜ਼ਾਰ, ਉਧਰ ਤੋਂ ਮੰਦੀ ਦੇਣੀ ਆ।
ਹਾਂ ਅੱਛਾ, ਓਹੋ,
270 ਰੁਪਏ ਦੇ ਭਾਅ ਕਿਹੜਾ 2 ਨੰਬਰ ਦਾ ਹੋ ਗਿਆ ਵੇਲਾ।
2 ਨੰਬਰ ਦਾ ਹੋ ਗਿਆ ਵਾ ਮੁਫਤ।
ਇਹਦਾ ਮੁੱਲ ਫਿਰ
ਇਹ ਅੱਜ 65,000 ਦੀ ਦੇ ਦਈਏ,
60 ਦੀ 60 ਦੀ
60 ਦੀ ਆ, 2058 ਦੀ ਨਹੀਂ।
ਘਾਟਾ ਪੈ ਜਾਣਾ ਹੀ
100 5 ਛੋੜਿਆ
ਚੱਲ ਵੇਲਾ 55 ਦੀ ਆ ਗਿਆ।
55,000।
ਉਹ ਗੁਰੂਆਂ ਨੇ ਘਾਟਾ ਪਾ ਦੇਣਾ ਸੰਦੀਪ ਸਿੰਘ।
ਚੱਲਣ ਦੋ।
ਚੱਲ
9 ਕਿਲੋ ਦੁੱਧ ਯਾਰ ਦੋ ਡੰਗ ਚੋ ਕੇ ਲੈ ਜੇ ਤੇ ਬਾਕੀ ਖੁੱਲੇ ਮਾਨਤਾ ਨੇ ਫੋਨ ਫਾਨ ਲਾਵੇ ਅੱਗੇ ਵੱਛੀ ਵੇ ਪ੍ਰਿੰਟ।
ਚੱਲ ਆ ਟੁਕੜ ਗੱਬਣ।
ਹਾਂ
ਪਹਿਲਾਂ ਸੰਦੀਪ ਸਾਹਿਬ ਵੱਛੀ ਵਿਖਾ ਤਾਂ ਨਾ ਮੇਰੇ ਗੱਭਣ ਚੈੱਕ ਬਸ ਦੁੱਧ 10 ਕਿਲੋ ਦੇ ਪਹਿਲਾਂ ਇਹ ਵੱਛੀ ਆਵੇ।
ਅੱਛਾ,
ਓਏ ਹੋਏ ਹੋਏ,
ਉਹ ਥੋੜਾ ਡਰਦੀ ਆ ਇਧਰ
10 ਕਿਲੋ ਦੁੱਧ, 3 ਮਹੀਨੇ ਗੱਭਣ। ਹਾਂ
ਭਾਵੇਂ ਪਹਾੜਾ ਪਾ ਕੇ ਕਿ ਲੱਤ ਤੋਂ ਲੱਤ ਨਹੀਂ ਵੱਛੀ ਲਿਆਉਂਦੀ।
ਕੱਟੋ ਗਲਾਵੇ ਸੰਦੀਪ ਵੀਰ।
ਵਾਹ ਜੀ ਵਾਹ, ਠੀਕ ਆ। ਆ ਵੇਖੋ
ਲੈ ਪ੍ਰਿੰਟ ਰਹਿ ਰਹਿ ਜੇ
ਵੱਛੀ ਕੋ 10 ਕਿਲੋ ਦੁੱਧ
ਫਰੈਂਡ, ਤਿੱਖੇ ਕਰਨ ਵਾਲੇ ਕਿ ਨਹੀਂ?
10 ਕਿਲੋ ਦੁੱਧ ਕਰਮ ਵਾਲੀ ਕੋ ਖੁੱਲਾ ਡੁੱਲਾ 3 ਮਹੀਨਿਆਂ ਦੀ ਗੱਭਣ ਫੁੱਲ ਰਾਜੀ ਆ।
ਫੁੱਲ ਰਾਜੀ, ਕਰੋ ਚੈੱਕ। ਨਹੀਂ ਠੀਕ ਆ ਫਿਰ।
ਸੰਦੀਪ ਸਾਹਿਬ 10 ਕਿਲੋ ਦੁੱਧ 3 ਮਹੀਨੇ ਦੇ ਗੱਭਣ ਚੈੱਕ ਪਾਸ। ਤੇ ਪਹਿਲਾਂ ਲੇਵਾ ਖਾ ਇੱਕ ਨਾ ਸੱਜਰ ਗਾਂ ਦੁੱਧ 20 ਕਿਲੋ ਦਿੰਦੀ ਆ।
20-22 ਕਿਲੋ ਵਾਲੀ ਆ ਕਰਮ ਵਾਲੀ ਐਡੀ
ਹਾਂ
ਦੂਜਾ ਸੂਆ ਵੈੜ ਗਾੜੀ ਤੀਜੇ ਲਈ ਗੱਭਣ ਆ।
ਹਾਂ
ਹਾਂ, ਹੁਣ ਮੈਂ
ਆ ਹੁਣ ਬਹਿ ਕੇ ਖਾ, ਅੱਗੇ ਡਰ ਗਈ।
ਥੋੜਾ ਜਿਹਾ ਡਰਦੀ ਆ।
ਬਹਿ ਜਾ ਵੇ
ਇਹ ਚੱਡਾ ਚੁੱਡਾ ਵਿੱਚ ਸੱਜਰ ਵਾਲਾ ਦੇ ਲੇਵਾ ਸੰਦੀਪ ਵੀਰ ਹੁਣ ਵੀ ਹੈ।
ਹਾਂ ਵੇਖ, ਹਾਂ ਵਾਕਈ ਸੱਚ।
ਮੈਂ ਨਾ ਹੁਣ ਅੱਗੇ ਭਾਵੇਂ ਡਰ ਗਈ।
ਹਾਂ
ਆ ਵੇ ਬੱਚੀ ਦੱਸ ਸੁਣਾ।
ਆ ਕਿਉਂ ਠੀਕ ਆ। ਹਾਂ
ਇਹ ਗੱਲ ਕੀ ਸੰਦੀਪ ਸਿੰਘ ਭੈਣ ਭਰਾ ਕੋ ਮੰਨ ਕੇ ਹੁੰਦਾ ਵੀ ਗਰਮ ਆ ਕਿ ਠੰਡੀ ਆ, ਇਹ
ਹਾਂ
ਐ ਠੰਡੀ ਠੰਡੀ ਕੋਈ ਗੱਲ ਨਹੀਂ ਵੇ,
ਧਾਰਾ ਮਰਾਉਣ ਦਾ ਇਹ ਮਕਸਦ ਹੁੰਦਾ।
ਹਾਂ,
ਐ ਬਿਲਕੁਲ ਠੰਡੀ। 9-10 ਕਿਲੋ ਦੁੱਧ 3 ਮਹੀਨਿਆਂ ਦੀ ਗੱਭਣ।
ਚਲੋ ਬਸ ਠੀਕ ਆ।
ਦੋ ਡੰਗ ਯਾਰ ਕੋਈ ਚੋ ਕੇ ਲੈ ਜੇ ਵੱਛੀ ਇਹਦੀ।
ਚਲੋ
ਇਹਦਾ ਮੁੱਲ ਮਾਲ ਦੱਸ ਦਈਏ
ਮੁੱਲ ਦੱਸਦੇ ਨਹੀਂ ਦੱਸਣਾ
ਕਿੰਨਾ
ਕਿ ਫੋਨ ਤੇ ਕਰ ਲਈਏ ਤਾਂ ਫਿਰ ਪਹਿਲਾਂ
ਇਹਦਾ ਫੋਨ ਤੇ ਕਰ ਲਈਏ।
ਫੋਨ ਤੇ ਕਰ ਲਗਾ ਨਹੀਂ ਕਰਾਂ ਮੁੱਲ ਦੱਸ।
65 70 ਮੰਗੀ ਜਾਵਾਂਗੇ, ਜੇ ਕੋਈ ਫੋਨ ਨਾ ਆਵੇ ਫਿਰ 50 ਤੇ ਆ ਜਾਂਗੇ।
50 45 40
40,000 ਦੀ ਦੇ ਦਾਂਗੇ ਅੱਜ, 40,000 ਦੀ ਬਸ ਠੀਕ ਹੈ ਨਾ।
ਉਹ ਜਾਣ ਦੋ,
ਮੁਫਤ ਭਾ
ਵੇ ਮੈਂ ਇਹਨਾਂ ਦੇ ਫੋਨ ਤੇ ਕਰਦੇ ਪਹਿਲਾਂ 50 ਮੰਗੀ ਜਾਂਦੇ, 60 ਮੰਗੀ ਜਾਂਦੇ।
ਚਲੋ ਯਾਦ।
ਪਰ ਆਹ ਵੇਖੋ ਸੇਵਾ ਅੱਜ ਮੁਫਤ ਵਾਲੇ ਭਾਅ ਵਾ।
ਹਾਂ, ਵਾਕਿਆ ਮੁਫਤ ਵਾਲਾ।
ਪਿੰਡ ਵਾਂਚੜੀ ਹੈ, ਜ਼ਿਲ੍ਹਾ ਅੰਮ੍ਰਿਤਸਰ ਦੀ ਆਪਣਾ।
ਚਲੋ।
ਤੇ ਫੋਨ ਨੰਬਰ 98771 ਤੇ 24020। ਥਣਾਂ ਦੀ ਹਰ ਇੱਕ ਦੀ ਗਾਰੰਟੀ ਹੋਊਗੀ, ਚੈੱਕ ਪਾਸ ਕੋਈ ਆਪਣੀ ਕਰਾ ਕੇ ਲੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।